ਉਹ ਕਹਿੰਦੀ ਜੱਟ ਮਿਰਜ਼ਾ ਨਾ ਵੱਢਿਓ ਵੇ ਵੀਰੋ, ਵੇ ਇਹਦੀ ਮੜ੍ਹੀ ਤੇ ਉੱਗੂਗਾ ਘਾਹ, ਘਾਹ ਚੁਗਣਗੀਆਂ ਓਥੋਂ ਦੀਆਂ ਮੱਝੀਆਂ ਤੇ ਦੁੱਧ ਦੇਣਗੀਆਂ ਦੂਣ ਤੇ ਸਵਾ। ਓ ਦੁੱਧ ਪੀਣਗੀਆਂ ਸਿਆਲਾਂ ਦੀਆਂ ਜੰਮੀਆਂ, ਤੇ ਇਸ਼ਕ ਉੱਠੂਗਾ ਢੋਲ ਵਜਾ। ਓ ਠਹਿਰ ਜੋ ਹੋਏ ਵੇ ਜਰਾ ਠਹਿਰ ਜੋ, ਠਹਿਰ ਜੋ ਵੇ ਅੰਮਾਂ ਜਾਏ ਵੀਰਨੋ, ਜੱਟ ਦੇ ਗੰਡਾਸਾ ਨਾ ਵੇ ਮਾਰਿਓ, ਭੈਣ ਤੁਹਾਡੀ ਰੰਡੀ ਹੋ ਜੂ ਜੱਗ ਤੇ, ਗੁੱਸੇ ਵਿੱਚ ਅਕਲਾਂ ਨਾ ਹਾਰਿਓ। ਭੈਣ ਤੁਹਾਡੀ ਰੰਡੀ ਹੋ ਜੂ ਜੱਗ ਤੇ, ਗੁੱਸੇ ਵਿੱਚ ਅਕਲਾਂ ਨਾ ਹਾਰਿਓ। ਜਾਣ ਦੇ, ਜਾਣ ਦੇ ਜਹਾਜ਼ ਨੂੰ ਓਏ, ਜਾਣ ਦੇ, ਜਾਣ ਦੇ, ਟਾਂ ਟਾਂ ਟਾਂ।